ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਨਵੀਂ ਅਪਡੇਟ ਲੈ ਕੇ ਆਏ ਹਾਂ ਜੀ। ਆਉਂਦੇ 5 ਦਿਨ ਯਾਨੀ ਕਿ 15 ਮਾਰਚ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਨਵੀਂ ਅਪਡੇਟ ਹੈ? ਕਿਉਂਕਿ ਪਿਛਲੀ ਅਪਡੇਟ ਦੇ ਮੁਤਾਬਕ ਮੀਂਹ ਦੀ ਸੰਭਾਵਨਾ ਬਣ ਰਹੀ ਸੀ ਪੰਜਾਬ ਦੇ ਵਿੱਚ, ਬੂੰਦਾਬਾਂਦੀ ਤੇ ਥੋੜ੍ਹੀ ਬਹੁਤੀ ਗਰਜ ਚਮਕ ਤੇ ਭਾਰੀ ਝੱਖੜ, ਤੇਜ਼ ਹਨੇਰੀ ਦੀ ਉਮੀਦ ਪੰਜਾਬ ਦੇ ਕਿਸਾਨਾਂ ਨੂੰ ਤੰਗ ਕਰ ਸਕਦੀ ਸੀ, ਜੋ ਪੁਰਾਣੀ ਅਪਡੇਟ ਸੀ। ਨਵੀਂ ਅਪਡੇਟ ਦੇ ਵਿੱਚ ਕੀ ਹਾਲਾਤ ਨੇ, ਕਿਵੇਂ ਦਾ ਮੌਸਮ ਹੈ, ਬੂੰਦਾਬਾਂਦੀ ਦੇ ਕੀ ਹਾਲਾਤ ਨੇ ਤੇ ਕਿਸ ਜ਼ਿਲ੍ਹੇ ਵਿੱਚ ਕਦੋਂ ਅਤੇ ਕਿਸ ਤਰੀਕੇ ਦਾ ਮੀਂਹ ਹੋ ਸਕਦਾ ਹੈ, ਕਿਉਂਕਿ ਪੱਛਮੀ ਸਿਸਟਮ ਪੰਜਾਬ ਵੱਲ ਟਰੈਵਲ ਕਰ ਰਹੇ ਨੇ। ਲਗਾਤਾਰ ਬੱਦਲਵਾਈ ਦੇ ਹਾਲਾਤ ਪੰਜਾਬ ਤੋਂ ਪੱਛਮ ਪਾਸੇ ਬਣ ਰਹੇ ਨੇ, ਜੋ ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਦੇ ਰਾਹੀਂ। ਪਹਾੜਾਂ ਵਿੱਚ ਵੀ ਸਿਸਟਮ ਇੱਕ ਤੋਂ ਬਾਅਦ ਇੱਕ ਆ ਰਿਹਾ, ਜਿਨ੍ਹਾਂ ਦੇ ਕਾਰਨ ਸਾਨੂੰ ਜੋ ਇੱਕ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਉਹ ਕਿਤੇ ਨਾ ਕਿਤੇ ਉਹ ਚਿੰਤਾਜਨਕ ਹੈ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਜੋ ਸਿਸਟਮ ਬਣਨਗੇ ਉਹ ਕਿਸਾਨਾਂ ਨੂੰ ਤੰਗ ਕਰ ਸਕਦੇ ਨੇ। ਸਾਰੀ ਜਾਣਕਾਰੀ ਦੇਵਾਂਗੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲ ਸਕੇ। ਗੱਲ ਕਰਾਂਗੇ 11, 12 ਤੇ 13 ਤਰੀਕ ਦੇ ਮੌਸਮ ਦੀ। ਤਾਂ 11, 12 ਤਰੀਕ ਨੂੰ ਮੌਸਮ ਫਿਲਹਾਲ ਠੀਕ ਹੈ। ਪੱਛਮੀ ਹਵਾ ਬੰਦ ਹੋ ਚੁੱਕੀ ਹੈ, ਪੂਰਬੀ ਹਵਾ ਦੀ ਵਾਪਸੀ ਹੋ ਚੁੱਕੀ ਹੈ, ਜਿਸ ਦੇ ਕਾਰਨ ਇਹ ਸਿਸਟਮ ਜਿਹੜੇ ਨੇ ਪੰਜਾਬ ਤੋਂ ਥੋੜ੍ਹਾ ਜਿਹਾ ਪਾਸੇ ਹੋਏ ਨੇ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਗਰਮੀ ਵਧੀ ਹੈ। ਤਾਪਮਾਨ ਜਿਹੜੇ ਨੇ 25, 26 ਤੋਂ ਲੈ ਕੇ 27, 28 ਡਿਗਰੀ ਤੱਕ ਪਹੁੰਚ ਚੁੱਕੇ ਨੇ। ਰਾਤ ਦੇ ਤਾਪਮਾਨ ਦੇ ਵਿੱਚ ਵੀ ਵਾਧਾ ਹੋਇਆ, ਰਾਤ ਦਾ ਤਾਪਮਾਨ ਵੀ ਹੁਣ 15 ਡਿਗਰੀ ਪਾਰ ਦੇਖਣ ਨੂੰ ਮਿਲ ਰਿਹਾ ਹੈ। ਬੇਸ਼ੱਕ ਅੱਧ ਰਾਤ ਤੋਂ ਬਾਅਦ ਠੰਡ ਹੋ ਰਹੀ ਹੈ, ਜੋ ਕਿ ਸਾਨੂੰ ਅਕਸਰ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲਦੀ ਹੈ, ਪਰ ਹੁਣ ਪ੍ਰੀ ਮੌਨਸੂਨ ਗਤੀਵਿਧੀਆਂ ਵੀ ਸ਼ੁਰੂ ਹੋ ਜਾਣਗੀਆਂ, ਜੋ ਕਿ 13 ਤਰੀਕ ਤੋਂ ਲੈ ਕੇ 16 ਤਰੀਕ ਦੇ ਵਿਚਕਾਰ ਹੋਣਗੀਆਂ, ਜਿਹਦੇ ਵਿੱਚ ਮੇਨ ਤੌਰ ਤੇ 13, 14 ਤੇ 15 ਤਰੀਕ ਦੀ ਅਨਾਉਂਸਮੈਂਟ ਹੋਈ ਹੈ ਮੌਸਮ ਵਿਭਾਗ ਵੱਲੋਂ। 13 ਤਰੀਕ ਤੋਂ ਇਹ ਪ੍ਰੀ ਮੌਨਸੂਨ ਗਤੀਵਿਧੀਆਂ ਸ਼ੁਰੂ ਹੋਣਗੀਆਂ ਉੱਤਰੀ ਪੰਜਾਬ ਦੇ ਵਿੱਚ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਦੇ ਵਿਚਕਾਰ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਇਲਾਕੇ ਦੇ ਵਿਚਕਾਰ ਇਹ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਫਿਰ ਜਿਹੜਾ ਮੌਸਮ ਦੇ ਹਾਲਾਤ ਵਿਗੜਨਗੇ, ਉਹ ਹੌਲੀ ਹੌਲੀ ਉੱਤਰ ਤੋਂ ਹੁੰਦੇ ਹੋਏ ਪੂਰਬ ਦੇ ਮੌਸਮ ਵੱਲ ਜਾਣਗੇ। 14 ਤਰੀਕ ਨੂੰ ਪੰਜਾਬ ਦੇ ਅਗਲੇ ਇਲਾਕੇ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਵੀ ਹਾਲਾਤ ਵਿਗੜਦੇ ਹੋਏ ਦਿਖਾਈ ਦੇਣਗੇ। ਇਹਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਕੁਝ ਕੁ ਹਿੱਸੇ ਵੀ ਆਉਂਦੇ ਦਿਖਾਈ ਦੇਣਗੇ, ਕਿਉਂਕਿ ਇਹ ਜਿਹੜਾ ਮੌਸਮ ਹੈ ਥੋੜ੍ਹਾ ਬਹੁਤਾ ਚੱਕਰਵਾਤੀ ਰੂਪ ਵਿੱਚ ਦਿਖਾਈ ਦੇਵੇਗਾ। ਫਿਰ ਜਲੰਧਰ, ਕਪੂਰਥਲਾ ਇਹ ਵੀ ਹਿੱਸਾ ਆਵੇਗਾ। ਫਿਰ ਹੁਸ਼ਿਆਰਪੁਰ, ਨਵਾਂਸ਼ਹਿਰ ਤਾਂ ਪਹਿਲਾਂ ਹੀ ਇਹਦੇ ਵਿੱਚ ਮੌਜੂਦ ਸੀ ਤੇ ਨਾਲ ਦੀ ਨਾਲ ਲੁਧਿਆਣਾ ਜ਼ਿਲ੍ਹਾ ਵੀ ਆਉਂਦਾ ਹੋਇਆ ਦਿਖਾਈ ਦੇਵੇਗਾ। ਫਿਰ ਜਿਹੜੇ ਮੌਸਮੀ ਹਾਲਾਤ ਨੇ ਇਹ ਥੋੜ੍ਹੇ ਜਿਹੇ 15 ਤਰੀਕ ਨੂੰ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇਣਗੇ, ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਬਣ ਜਾਵੇਗੀ, ਕਿਣਮਣ ਕਣੀ ਦੇ ਹਾਲਾਤ ਬਣਨਗੇ। ਮਾਝਾ, ਦੁਆਬਾ ਤੇ ਪੁਆਧ ਦਾ ਇਲਾਕਾ, ਯਾਨੀ ਕਿ ਹੁਸ਼ਿਆਰਪੁਰ, ਨਵਾਂਸ਼ਹਿਰ ਤੋਂ ਬਾਅਦ ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਦਾ ਇਲਾਕਾ, ਫਿਰ ਅੱਗੇ ਜਾਈਏ ਤਾਂ ਚੰਡੀਗੜ੍ਹ, ਕੁਰਾਲੀ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਫਿਰ ਲੁਧਿਆਣੇ ਦੇ ਨਾਲ ਮਲੇਰਕੋਟਲੇ ਦਾ ਇਲਾਕਾ, ਫਿਰ ਉੱਪਰ ਨੂੰ ਜਾਈਏ ਤਾਂ ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਹ ਜਿਹੜੀ ਬੈਲਟ ਹੈ ਇਹ ਫੇਰ ਦੁਬਾਰਾ ਤੋਂ 15 ਤਰੀਕ ਨੂੰ ਪ੍ਰਭਾਵਿਤ ਹੁੰਦੀ ਦਿਖਾਈ ਦੇਵੇਗੀ। ਤੇਜ਼ ਹਵਾਵਾਂ ਦੀ ਵੀ ਉਮੀਦ ਕੀਤੀ ਜਾ ਸਕਦੀ ਹੈ, ਗੜੇਮਾਰੀ ਦੀ ਵੀ ਉਮੀਦ ਕੀਤੀ ਜਾ ਸਕਦੀ ਹੈ, ਕਿ ਇਹਨਾਂ ਦਿਨਾਂ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਮੌਸਮ ਬਦਲਦਾ ਹੈ, ਹਵਾ ਠੰਡੀ ਤੋਂ ਗਰਮ ਹੁੰਦੀ ਹੈ, ਤਾਂ ਗੜੇਮਾਰੀ ਦੇ ਹਾਲਾਤ ਬਣ ਜਾਂਦੇ ਨੇ। ਬਾਕੀ ਅਗਰ ਕੋਈ ਵੀ ਨਵੀਂ ਅਪਡੇਟ ਆਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਸਭ ਤੋਂ ਪਹਿਲਾਂ ਜ਼ਾਹਰ ਕਰਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਮਿਲਦੇ ਹਾਂ ਜੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਮਿਲਦੇ ਹਾਂ ਜਾਣਕਾਰੀ ਦੇ ਵਿੱਚ ਜਿਵੇਂ ਹੀ ਅਪਡੇਟ ਹੋਵੇਗੀ। ਧੰਨਵਾਦ ਜੀ।